ਘਟੀਆ ਸਰਕਾਰ, ਘਟੀਆ ਸਰਕਾਰ, ਇਹ ਦੋਗਲੀ ਸਰਕਾਰ। ਪੰਜਾਬ ਸਰਕਾਰ,
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ।
ਇਹ ਜਿਹੜੀ ਸਰਕਾਰ ਕਹਿ ਰਹੀ ਸੀ, ਲਾਰੇ ਲਾ ਕੇ ਆਈ ਸੀ ਲੋਕਾਂ ਨੂੰ, ਅਸੀਂ ਧਰਨੇ ਨਹੀਂ ਲੱਗਣ ਦੇਣੇ, ਉਹ ਸਰਕਾਰ ਅੱਜ ਧਰਨੇ ਛੱਡੋ, ਲੋਕਾਂ ਨੂੰ ਜਲੀਲ ਕਰ ਰਹੀ ਹੈ। ਧੱਕੇਸ਼ਾਹੀ ਕੀਤੀ ਜਾ ਰਹੀ ਹੈ ਪੁਲਿਸ ਦੁਆਰਾ, ਸ਼ਰੇਆਮ ਕੁੱਟਮਾਰ ਕੀਤੀ ਜਾ ਰਹੀ ਹੈ।
ਆ ਕੇ ਕਹਿੰਦਾ ਸੀਗਾ ਕਿ ਅਸੀਂ ਪੱਕੇ ਕਰਾਂਗੇ। ਇਸ ਬੰਦੇ ਦੀਆਂ ਗੱਲਾਂ ਚ ਨਾ ਆਓ। ਅੱਜ ਤੱਕ ਅਸੀਂ ਭਗਵੰਤ ਮਾਨ ਦੇ ਅੱਜ ਤੱਕ ਭਗਵੰਤ ਮਾਨ ਸਾਡੇ ਘਰਾਂ ਵੋਟਾਂ ਮੰਗਣ।
ਪੁਲਿਸ ਵਾਲੇ ਇਹਨਾਂ ਤੋਂ ਪੁੱਛੋ ਕਿੱਥੇ ਲੈ ਕੇ ਜਾ ਰਹੇ।
ਅਸੀਂ ਡਿਸਟ੍ਰਿਕਟ ਮੋਗਾ, ਬਲਾਕ ਬਾਘਾ ਪੁਰਾਣਾ। ਪੁਲਿਸ ਨੂੰ ਅਸੀਂ ਚਾਹੁੰਦੇ ਸੀਗੇ ਕਿ ਸਾਡੀ ਆਵਾਜ਼ ਹੈ ਜਿਹੜੀ ਉਹ ਸੀਐਮ ਹਾਊਸ ਤੱਕ ਜਾਵੇ, ਪਰ ਪੁਲਿਸ ਸਾਨੂੰ ਬੈਰੀਕੇਡ ਲਾ ਕੇ ਰੋਕਣਾ ਚਾਹੁੰਦੀ ਆ। ਅਸੀਂ ਉਹਨਾਂ ਨੂੰ ਕਿਹਾ, ਸਾਡੀ ਆਵਾਜ਼ ਸਾਨੂੰ ਉੱਥੇ ਤੱਕ ਪਹੁੰਚਾਉਣ ਦਿਓ, ਅਸੀਂ ਆਪਦਾ ਸ਼ਾਂਤਮਈ ਸੰਘਰਸ਼ ਕਰਨੇ, ਸਾਨੂੰ ਕਿਸੇ ਨਾਲ ਕੋਈ ਨਹੀਂ ਹੈਗਾ ਗਾ। ਪਰ ਉਹ ਸਾਡੇ ਨਾਲ ਧੱਕਾ ਕਰਕੇ ਸਾਡੇ ਸਾਥੀਆਂ ਦੀਆਂ ਪੱਗਾਂ ਵੀ ਰੁਈਆਂ ਤੇ ਕੁੜੀਆਂ ਦੀਆਂ ਚੁੰਨੀਆਂ ਲੱਥੀਆਂ ਤੇ ਕੱਪੜੇ ਪਾੜੇ ਗਏ। ਲਾਠੀ ਚਾਰਜ ਵੀ ਹੋਇਆ ਜੀ। ਅਧਿਆਪਕਾਂ ਦਾ ਹਾਲ ਦੇਖੋ ਤੁਸੀਂ ਉੱਥੇ ਜਾ ਕੇ ਕਿਵੇਂ ਰੋਏ ਹੋ। ਅਸੀਂ ਪੁੱਛਣਾ ਚਾਹੁੰਦੇ ਹਾਂ ਭਗਵੰਤ ਮਾਨ ਸਰਕਾਰ ਤੋਂ, ਕਿੱਧਰ ਗਏ ਉਸ 8736 ਅਧਿਆਪਕ ਜਿਨ੍ਹਾਂ ਨੂੰ ਉਹਨਾਂ ਨੇ ਰੈਗੂਲਰ ਕਰਕੇ ਆਰਡਰ ਦੇਣੇ ਸੀ? ਅਸੀਂ ਸੀਐਮ ਹਾਊਸ ਤੱਕ ਜਾਣਾ ਹੈ। ਅਸੀਂ ਉਦੋਂ ਤੱਕ ਲੜਦੇ ਰਵਾਂਗੇ ਜਦੋਂ ਤੱਕ ਸਾਡੀ ਇਹ ਮੰਗ ਪੂਰੀ ਨਹੀਂ ਹੋ ਜਾਂਦੀ।
ਸਰ, ਕਿਸ ਤਰ੍ਹਾਂ ਦਾ ਜਿਹੜਾ ਇਹਨਾਂ ਨਾਲ ਡੀਲ?
ਸਰ, ਇਹਨਾਂ ਨੂੰ ਮਲਟੀਪਲ ਟਾਈਮ ਮੀਟਿੰਗਸ ਦਿੱਤੀਆਂ ਗਈਆਂ, ਨਾਲੇ ਇਹਨਾਂ ਨੂੰ ਸਮਝਾਇਆ ਗਿਆ। ਹੁਣ ਵੀ ਕੋਈ ਮੀਟਿੰਗ ਲੈਣੀ ਹੈ, ਲੈ ਸਕਦੇ, ਜਿਨ੍ਹਾਂ ਨੇ ਮੀਟਿੰਗ ਲੈਣ ਤੋਂ ਇਨਕਾਰ ਕੀਤਾ। ਅੱਜ ਸਵੇਰੇ ਐਸਐਸਪੀ ਤੇ ਡੀਸੀ ਸਾਹਿਬ ਵੀ ਆਏ, ਉਹਨਾਂ ਨੇ ਵੀ ਆ ਕੇ ਦੱਸਿਆ। ਇੱਥੇ ਐਸਡੀਐਮ ਖੜਿਆ, ਡਿਊਟੀ ਮੈਜਿਸਟਰੇਟ ਖੜੇ ਨੇ ਸਾਰੇ। ਜਦੋਂ ਇਹਨਾਂ ਨੂੰ ਦੱਸਿਆ ਗਿਆ ਤੇ ਬਟ ਉਹਦੇ ਬਾਵਜੂਦ ਵੀ ਇਹਨਾਂ ਨੇ ਜਾਣ ਕੇ ਖੜੀ ਹੋਈ ਪੁਲਿਸ ਤੇ ਆ ਕੇ ਗਿਣੀ ਮਿਥੀ ਤਰੀਕੇ ਦੇ ਨਾਲ ਇਹਨਾਂ ਨੇ ਪੁਲਿਸ ਫੋਰਸ ਤੇ ਅਟੈਕ ਕਰਤਾ। ਔਰ ਇਹਨਾਂ ਨੂੰ ਜਦੋਂ ਵੀ ਪਹਿਲਾਂ ਵੀ ਇੱਕ ਮੀਟਿੰਗ ਕਿਹਾ ਗਿਆ ਸੀਗਾ ਕਿ ਜੇ ਤੁਸੀਂ ਮੀਟਿੰਗ ਲੈਣੀ ਹੈ, ਕਿਹਦੇ ਨਾਲ ਲੈਣੀ ਹੈ, ਸਾਨੂੰ ਦੱਸ ਦਿੱਤਾ ਜਾਵੇ। ਇਹ ਬਾਰ-ਬਾਰ ਆਪਣੇ ਕਿਸੇ ਸਟੈਂਡ ਤੇ ਕਲੀਅਰ ਨਹੀਂ ਹੋ ਪਾ ਰਹੇ। ਜਿਹੜੀ ਇਹਨਾਂ ਨੂੰ ਅੱਗੇ ਹੁਣ ਹਾਈਪ ਮਿਲੀ ਹੈ ਤੇ ਹੋਰ ਹੈ, ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਇੱਕ ਵਾਰੀ ਆਪਣਾ ਦੇਖ ਲਓ, ਜੇ ਤੁਹਾਨੂੰ ਫਿਰ ਵੀ ਕੋਈ ਇਸ਼ੂ ਲੱਗਦਾ ਤੇ ਅਸੀਂ ਕੋਈ ਸਬ ਕਮੇਟੀ ਨਾਲ ਜਾਂ ਹੋਰ ਕੋਈ ਮੀਟਿੰਗ ਦਵਾਉਣੀ ਹੈ, we can do that, but they denied. ਪਰ ਇੱਦਾਂ ਹੀ ਉਦੋਂ ਕਿਹਾ ਸੀ ਕੋਈ ਸੀਐਮ ਆਫਿਸ ਕੋਈ ਮੀਟਿੰਗ ਲੈਣਾ ਚਾਹੁੰਦੇ ਹੋ, ਦੇ ਡਿਨਾਈਡ that. ਔਰ ਹੁਣ ਤਾਂ ਸਰ ਸਵੇਰੇ ਵੀ ਜਦੋਂ ਕਿਹਾ ਤੇ ਹੁਣ ਵੀ ਇਹ ਬਜਿੱਦ ਨੇ ਕਿ ਅਸੀਂ ਸੜਕ ਰੋਕਾਂਗੇ, ਅਸੀਂ ਐਂ ਕਰਾਂਗੇ, ਉਹ ਕਰਾਂਗੇ। ਕੁਛ ਇਹਨਾਂ ਦੇ ਬੰਦੇ ਵਿੱਚੋਂ ਪ੍ਰਵੋਕ ਕਰ ਰਹੇ ਸੀਗੇ ਲਾਅ ਐਂਡ ਆਰਡਰ ਨੂੰ ਹੱਥ 'ਚ ਲੈਣ ਲਈ। ਔਰ ਹੁਣ ਵੀ ਤੁਸੀਂ ਜਿਵੇਂ ਦੇਖ ਰਹੇ ਹੋ ਕਿ ਇਹ ਪਬਲਿਕ ਪ੍ਰਾਪਰਟੀ ਨੂੰ ਵੀ ਡੈਮੇਜ ਕਰਨ ਦੇ ਮੂਡ 'ਚ ਨੇ ਕਿ ਅਸੀਂ ਰੋਡ ਨੂੰ ਰੋਕ।